ਇੱਕ ਵਾਰ ਦੀ ਗੱਲ ਹੈ, ਇੱਕ ਰਾਜਾ ਹੁੰਦਾ ਹੈ ਤੇ ਇੱਕ ਵਜ਼ੀਰ। ਉਹ ਦੋਵੇਂ ਮਹਿਲਾਂ ਦੇ ਵਿੱਚ ਸੈਰ ਕਰ ਰਹੇ ਹੁੰਦੇ ਆ। ਸੈਰ ਕਰਦੇ ਕਰਦੇ ਜਦੋਂ ਉਹ ਇੱਕ ਬਾਗ ਚੋਂ ਲੰਘਦੇ ਆ ਤਾਂ ਰਾਜੇ ਦੀ ਨਜ਼ਰ ਕੁਝ ਪੌਦਿਆਂ ਤੇ ਪੈਂਦੀ ਹੈ। ਰਾਜਾ ਉਹਨਾਂ ਨੂੰ ਦੇਖ ਕੇ ਕਹਿੰਦਾ ਹੈ ਕਿ ਇਹ ਕੀ ਸ਼ੈ ਹੈ, ਇਹਨਾਂ ਪੌਦਿਆਂ ਤੇ ਕੀ ਲੱਗਿਆ ਹੋਇਆ ਹੈ? ਵੀ ਮੈਨੂੰ ਤਾਂ ਦੇਖਣ 'ਚ ਵੀ ਸੋਹਣੇ ਨਹੀਂ ਲੱਗਦੇ, ਇਹਨਾਂ ਨੂੰ ਬਾਗ 'ਚ ਲਾਇਆ ਹੀ ਕਿਉਂ ਹੈ? ਵਜ਼ੀਰ ਜਦੋਂ ਜਾ ਕੇ ਦੇਖਦਾ ਹੈ ਤਾਂ ਉਹ ਬੈਂਗਣਾਂ ਦੇ ਪੌਦੇ ਹੁੰਦੇ ਆ। ਤੇ ਵਜ਼ੀਰ ਕਹਿੰਦਾ, ਹਾਂ ਮਹਾਰਾਜ, ਮੈਨੂੰ ਵੀ ਇਹ ਪੌਦੇ ਬਿਲਕੁਲ ਪਸੰਦ ਨਹੀਂ ਤੇ ਇਹਨਾਂ ਨੂੰ ਬੈਂਗਣ ਕਹਿੰਦੇ ਆ, ਇਹਨਾਂ ਦੀ ਸਬਜ਼ੀ ਵੀ ਸਵਾਦ ਨਹੀਂ ਬਣਦੀ, ਜਿਹੜੇ ਦੇਖਣ 'ਚ ਹੀ ਸੋਹਣੇ ਨਹੀਂ ਹੈ ਉਹ ਖਾਣ 'ਚ ਕਿੱਥੋਂ ਸਵਾਦ ਹੋਣਗੇ, ਤੇ ਵੈਸੇ ਵੀ ਕੋਈ ਗੁਣ ਨਹੀਂ ਹੈਗਾ ਇਹਨਾਂ 'ਚ, ਬਿਲਕੁਲ ਫਾਇਦੇਮੰਦ ਨਹੀਂ ਹੈਗੇ। ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਕਹਿ ਕੇ ਅੱਜ ਹੀ ਪਟਵਾ ਦੂੰਗਾ। ਇਸ ਤਰ੍ਹਾਂ ਉਹ ਅੱਗੇ ਚਲੇ ਜਾਂਦੇ ਆ। ਸੈਰ ਕਰਦੇ ਕਰਦੇ ਜਦੋਂ ਉਹ ਵਾਪਸ ਆ ਰਹੇ ਹੁੰਦੇ ਆ ਤਾਂ ਰਾਜੇ ਦੀ ਨਜ਼ਰ ਫੇਰ ਉਹਨਾਂ ਪੌਦਿਆਂ ਤੇ ਪੈਂਦੀ ਹੈ। ਹੁਣ ਰਾਜਾ ਕਹਿੰਦਾ ਵੀ ਉਹ ਕੀ ਸ਼ੈ ਹੈ, ਉਹਨਾਂ ਪੌਦਿਆਂ ਤੇ ਕੀ ਲੱਗਿਆ ਹੋਇਆ? ਮੈਨੂੰ ਲੱਗਦਾ ਕੋਈ ਬੜੀ ਸੋਹਣੀ ਚੀਜ਼ ਹੈ, ਚਮਕਦਾਰ। ਵਜ਼ੀਰ ਕਹਿੰਦਾ, ਹਾਂ ਮਹਾਰਾਜ, ਮੈਨੂੰ ਵੀ ਇਸੇ ਤਰ੍ਹਾਂ ਲੱਗਦਾ ਹੈ, ਕਿੰਨੀ ਸੋਹਣੀ ਸਬਜ਼ੀ ਹੈ, ਗੋਲ ਮਟੋਲ, ਚਮਕਦਾਰ, ਰੰਗ ਵੀ ਕਿੱਡਾ ਸੋਹਣਾ ਹੈ, ਇਹਨਾਂ ਦੀ ਸਬਜ਼ੀ ਬਹੁਤ ਸਵਾਦ ਬਣਦੀ ਹੈ, ਇਹਨਾਂ ਨੂੰ ਬੈਂਗਣ ਕਹਿੰਦੇ ਨੇ, ਬੜੇ ਗੁਣਕਾਰੀ ਨੇ, ਮਜ਼ੇਦਾਰ। ਹੁਣ ਰਾਜਾ ਬੜਾ ਹੈਰਾਨ ਹੁੰਦਾ ਹੈ ਤੇ ਵਜ਼ੀਰ ਨੂੰ ਕਹਿੰਦਾ, ਤੇਰੀ ਆਪਦੀ ਕੋਈ ਸੋਚ ਨਹੀਂ, ਤੇਰੀ ਆਪਦੀ ਕੋਈ ਰਾਏ ਨਹੀਂ, ਵੀ ਜਦੋਂ ਜਾਂਦੇ ਸਮੇਂ ਮੈਂ ਤੈਨੂੰ ਕਿਹਾ ਵੀ ਮੈਨੂੰ ਇਹ ਚੀਜ਼ ਪਸੰਦ ਨਹੀਂ ਤਾਂ ਤੂੰ ਇਹਨਾਂ ਦੇ ਦੋ ਔਗਣ ਹੋਰ ਗਿਣਾਤੇ, ਤੇ ਜਦੋਂ ਵਾਪਸੀ ਵੇਲੇ ਮੈਂ ਕਿਹਾ ਵੀ ਮੈਨੂੰ ਇਹ ਚੀਜ਼ ਪਸੰਦ ਹੈ ਤਾਂ ਤੂੰ ਇਹਦੇ ਗੁਣ ਗਿਣਾਤੇ, ਵੀ ਤੂੰ ਤਾਂ ਆਪਦੀ ਕੋਈ ਸਮਝ ਹੀ ਨਹੀਂ ਦਿਖਾਈ। ਤਾਂ ਵਜ਼ੀਰ ਕਹਿੰਦਾ, ਹਜ਼ੂਰ, ਮੈਂ ਤੁਹਾਡੀ ਚਾਕਰੀ ਕਰਦਾ ਹਾਂ, ਬੈਂਗਣਾਂ ਦੀ ਨਹੀਂ। ਐਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ।